ਨਿਆਣੇ ਡਿਆ ਤੇ ਮੇਰਾ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਵੀ ਅੰਮ੍ਰਿਤਸਰ। ਤੇ ਬਾਈ ਮੰਗੇ ਹੁਣ ਆ ਚੁੱਕੇ ਅੱਜ ਫਿਰ ਆਪਾਂ ਅੱਜ ਵੀ ਬਾਈ ਕੋਲ ਕੋਈ ਹੈਗੇ ਅੱਠ ਦਸ ਲੱਖ ਪਸ਼ੂ ਸੇਲ ਆ, ਨਾਲ ਤੋਕੜ ਕੱਪੜ ਵੀ ਆ ਤੇ ਸੱਜਣਾ ਚਲੋ ਹੈਗੇ ਹੈਗੇ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਕਸਟਮਰ ਵੱਲੋਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਬੜੇ ਬਾਤ ਸ਼ੇਅਰ ਕਰਦਿਆ ਕਰੋ। ਚਲੋ ਗਾਵੇਂ ਕਿਵੇਂ ਦਾ ਫਾਇਦਾ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿਵੇਂ ਚੱਲ ਰਿਹਾ ਕੰਮ ਜੀ?
ਬਸ ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਰਾਮਦਾਸ ਦੀ, ਕਿਰਪਾ ਬਾਬੇ ਦੀ ਜੀ, ਬਸ ਇਹ ਤਾਂ ਕਿਰਪਾ ਮਹਾਰਾਜ ਦੀ।
ਚਲੋ ਚਲੋ ਕਿਰਪਾ ਹੀ ਚਾਹੀਦੀ
ਬਸ ਚੱਲਦਾ ਰਹਿੰਦਾ, ਕਿਸੇ ਵੇਲੇ ਵੱਧ ਹੋਵੇ, ਕਿਸੇ ਵੇਲੇ ਘੱਟ ਹੋਵੇ, ਏਦਾਂ ਕੰਮ ਚੱਲਦਾ ਰਿਹਾ।
ਆ। ਬਿਲਕੁਲ ਜੀ ਬਿਲਕੁਲ, ਐਂ ਹੀ ਚੱਲੀ ਜਾਣਾ ਜੀ।
ਹਾਂਜੀ ਹਾਂਜੀ ਹਾਂਜੀ, ਬਸ ਏਦਾਂ ਹੀ ਹੈ।
ਚਲੋ ਅੱਜ ਬਾਈ ਜੀ ਫਿਰ
ਹਾਂਜੀ, ਅੱਜ ਆਪਣੇ ਕੋਲ ਦੋ ਗਾਈਆਂ ਤੇ ਤਿੰਨ ਮਹੀਆਂ ਸੱਜਣਾ, ਦੋ ਤੋਕੜਾਂ ਗੱਭਣਾਂ।
ਠੀਕ ਆ,
ਇੱਕ ਗਾਈ ਹੋਰ ਵੀ ਉਹ ਵਿਕੀ ਹੈ, ਗਾਈ ਸੁਲਤਾਨ ਦੇ ਬੰਦਿਆਂ ਲਈ ਆ, ਉਹ ਲੈਣ ਆਉਣ ਡਿਆ।
ਚਲੋ ਕਰੀ ਸ਼ੁਰੂ ਜੀ ਫਿਰ।
ਹਾਂਜੀ ਹਾਂਜੀ।
ਚਲੋ ਦੱਸੋ ਜੀ।
ਆਹ ਵਾਰ ਦੂਜਾ ਸੂਆ ਸੂਈ ਹੈ ਜੀ, ਉਹ ਅੱਛੀ ਇਹਦੇ ਮਗਰੇ ਜਰਸੀ ਅੱਛੀ ਆ, ਸੂਈ ਹੋਊਗੀ ਦਸ ਪੰਦਰਾਂ ਦਿਨਾਂ ਦੀ।
ਹਾਂਜੀ ਠੀਕ ਆ। ਹਾਂਜੀ ਹਾਂਜੀ
ਦੁੱਧ ਪੱਕਾ ਹੈ ਲੀਟਰਾਂ ਵਾਲਾ, ਚੱਡਾ ਵੇਖ ਕੇ ਕੋਈ ਇਹ ਨਾ ਕਵੇ ਪਤਾ ਕਿੰਨਾ ਦੁੱਧ, ਗਿਆਰਾਂ ਬਾਰਾਂ ਕਿਲੋ ਪੱਕਾ ਹੈ।
ਹਾਂਜੀ ਗਿਆਰਾਂ ਬਾਰਾਂ ਕਿਲੋ ਆ ਜਿਹੜਾ ਹੈਗਾ।
ਹਾਂ ਜੇ ਹੈਗਾ। ਹਾਂ, ਉਹ ਗੱਲਾਂ ਬਾਤਾਂ ਜ਼ਬਾਨ ਜ਼ਬਾਨ ਵਾਲਾ, ਲੀਟਰਾਂ ਵਾਲਾ।
ਲਓ ਜੀ ਬ ਬਿਲਕੁਲ ਆ ਜੋ ਲੀਟਰ ਵਾਲਾ ਜੀ, ਬਿਲਕੁਲ ਲੀਟਰ ਵਾਲਾ ਜੀ।
ਹਾਂ, ਲੀਟਰ ਵਾਲਾ, ਜ਼ਬਾਨ ਵਾਲਾ ਨਹੀਂ। ਹਾਂ, ਬਸ ਬਸ ਐ ਸ਼ਾਮੇ ਸ਼ਾਮੇ ਕਰਨੇ ਲਾਪਰ ਬੜੀ ਹੈ।
ਲਓ ਜੀ ਤੋਰੋ ਜੀ। ਲਓ ਜੀ ਵੇਖੋ ਕਰਾਂ ਦੀ ਸੋਹਣੀ ਬੈਠ ਤੇ ਜਰਸੀ ਬੱਛੀ ਹੈਗੀ, ਚਲੋ ਆਪ ਹੀ ਜਰਸੀ ਵਿੱਚ ਹੀ ਆਉਂਦੀ ਆ।
ਹਾਂ ਹਾਂ ਹਾਂ, ਭਾਂਡਾ ਬਹੁਤ ਵਧੀਆ, ਸੀਲ ਠੰਡੀ ਆ, ਬਸ ਕੋਈ ਸ਼ਰਮ ਨਹੀਂ, ਕੋਈ ਕੁਛ ਨਹੀਂ।
ਚੈੱਕ ਕਰੋ ਕਰੋ। ਹੂੰ ਨਹੀਂ ਠੀਕ ਹੈ ਜੀ। ਆ ਜਾਓ ਕਮਾ ਲਿਓ।
ਕਰਦਾ ਮੈਂ ਗੇਰ ਨਹੀਂ ਹੋਇਆ ਸੰਦੀਪ ਬਾਬਾ ਯਾਰ ਥੋੜੀ
ਬਸ ਠੀਕ, ਤੋਰੋ, ਲੈ ਚਲੋ ਕਰਾ ਦੇ।
ਇਹ ਕੰਮ ਕੰਮ ਕਰਦਾ ਹੈ। ਫੋਨ ਫੇਰ ਦੋ ਮੁੰਡਾ ਇੱਥੇ ਕੰਮ ਉਹ ਬੰਦਾ ਹੈ।
ਚਲੋ ਹਾਂਜੀ
ਸੰਦੀਪ ਜੀ, ਮੁੱਲ ਜੋ ਮਰਜ਼ੀ ਕਰ ਲਈਏ, ਪੰਜਾਹ ਕਰੀਏ, ਪਚਵੰਜਾ ਕਰੀਏ, ਪੰਤਾਲੀ ਭਾਵੇਂ ਕਰੀਏ, ਹਾਂ ਤੇ ਚਾਲੀ ਹਜ਼ਾਰ।
ਹਾਂਜੀ ਚਾਲੀ ਹਜ਼ਾਰ ਦੀ ਬਸ ਠੀਕ ਆ, ਆ ਜਾਓ।
ਹਾਂ ਹਾਂ ਹਾਂ, ਆ ਵੀ ਸੂਈ ਜੇ ਬੈਠ, ਉਹ ਬੱਚਾ ਜੇ ਮਗਰ ਦਸ ਕਿਲੋ ਦੁੱਧ ਤਿਆਰ ਹੋ ਗਿਆ,
ਬਸ ਠੀਕ ਆ, ਤੋਰੋ ਜੀ। ਲਓ ਜੀ ਇਹ ਵੀ ਦੇਖੋ ਜਰਸੀ ਵੈੜ
ਖੁੱਲਾ ਦਸ ਕਿਲੋ ਭਾਵੇਂ ਦੋ ਡੰਗ ਚੋਲੇ।
ਆ, ਵੇਖੋ ਕਰੋ ਜੀ।
ਭਾਵੇਂ ਤਾਂ ਉਹ ਠਹਿਰ ਤੇ ਫੋਨ ਕਰਦਾ, ਵੀਡੀਓ ਬਣਾਉਂਦਾ ਮੁੰਡਾ ਗੱਡੀ ਵਾਲਾ ਆਉਂਦਿਆ।
ਆ ਜਾਓ ਆ ਜਾਓ ਆ ਜਾਓ,
ਹਾਂ, ਉਹ ਇੱਧਰ ਦਾ ਤੁਰਿਆ।
ਲਿਆਓ ਲਿਆਓ, ਲੈ ਜਾਓ। ਬਸ ਠੀਕ ਹੈ ਭਾਈ,
ਦੋ ਤਿੰਨ ਦਿਨ ਸਾਂਭ ਕੇ ਸੰਦੀਪ ਜੀ ਦੁੱਧ ਬਾਰਾਂ ਕਿਲੋ ਦੇਈ ਜਾਊਗੀ। ਮੈਂ ਇਹ ਨਹੀਂ ਆਂਦਾ ਪੰਦਰਾਂ ਦਊਗੀ, ਕਹੂੰ ਦਊਗਾ, ਦੁੱਧ ਹੁਣ ਵੀ ਦਸ ਕਿਲੋ ਹੋਊਗਾ।
ਠੀਕ ਹੈ ਜੀ। ਚਲੋ
ਰੇਟ ਜੋ ਮਰਜ਼ੀ ਕਰਾ ਲਓ, ਰੇਟ ਨਾ ਮੰਗਾ ਲਓ, ਪੰਤਾਲੀ ਮੰਗਾ ਲਓ, ਚਾਲੀ ਮੰਗਾ ਲਓ, ਹਾਂ ਤੇ ਨਾ ਪੈਂਤੀ ਹਜ਼ਾਰ ਦੀ ਦੇ ਦੇ।
ਪੈਂਤੀ ਹਜ਼ਾਰ ਦੀ, ਚਲੋ ਠੀਕ ਹੈ ਭਾਈ।
ਹਾਂ ਬੱਚੀ, ਆਹ ਝੋਟੀ ਦੂਜਾ ਸੂਆ ਸੰਦੀਪ ਜੀ ਸੂਈ ਆ, ਤਾਜੀ ਸੂਈ ਆਹ, ਮਗਰ ਕੱਟੀ ਆ, ਵਿਖਾ ਦਿਓ ਨਾੜੂ ਵਾਲੀ।
ਹਾਂਜੀ ਆਹ ਵਾਲੀ ਕੱਢਿਆ ਨਾ ਜੀ, ਬਸ ਨਾੜੂ ਨਾਲ ਹੀ ਹੈ ਜੀ।
ਆਹ ਨਾੜੂ ਨਾਲ ਮਗਰ ਕੱਲਾ ਦਸ ਕਿਲੋ ਬੌਲੀ ਹੋਊਗੀ ਹੁਣ, ਤੀਜੇ ਚੌਥੇ ਦਿਨ ਦੀ ਸੂਈ ਆ।
ਹਾਂ ਵਾਹ ਜੀ, ਬਹੁਤ ਸੋਹਣੀ ਝੋਟੀ ਹੈ ਜੀ, ਇਹ ਪੂਰੀ ਰਾਜੀ ਬਾਜੀ ਨਾਲੇ।
ਹਾਂ, ਪਰੇ ਪਰੇ।
ਦਸ ਕਿਲੋ ਬੋਲਾ ਹੀ ਆ। ਤੇ ਵੇਖੋ ਜੀ ਕਰਾਂ ਦੀ।
ਹਾਂਜੀ ਹਾਂਜੀ। ਝੋਟੀ ਦੁੱਧ ਸੰਦੀਪ ਜੀ ਮੈਨੂੰ ਲੱਗਦੀ ਹੈ ਚੌਦਾਂ ਕਿਲੋ ਦਊਗੀ।
ਠੀਕ ਹੈ ਜੀ,
ਕਹਿ ਨੂੰ ਗੱਲਾਂ ਬਾਤਾਂ ਨਾਲ ਭਾਵੇਂ ਦੁਕਾਨ ਵਾਲਾ ਭਾਵੇਂ ਅਠਾਰਾਂ ਕਿਲੋ ਕਹੀ ਜਾਵੇ, ਕੋਈ ਹਾਂਜੀ ਹਾਂਜੀ।
ਅਠਾਰਾਂ ਕਿਲੋ ਕਿ ਬਾਕੀ ਗੱਲ ਸਹੀ ਹੈ ਜੀ। ਤੋਰੋ
ਅੱਛਾ,
ਵੇਖੋ ਜੀ,
ਇਹ ਸੰਦੀਪ ਜੀ ਹੁਣ ਮਾਲਵੇ ਦੇ ਬੜੇ ਬੰਦੇ ਘੱਟ ਆ, ਸਿੰਗ ਲੋ, ਕੱਦ ਲੋ, ਥਣ ਭਾਂਡੇ ਲੋ।
ਲੈ ਦੱਸੋ ਬਾਈ ਜੀ, ਕਮਾਲ ਹੀ ਹੋਇਆ ਉਹ ਮਾਲ ਬਾਈ ਜੀ, ਇਹੋ ਜਿਹੀ ਮਿਲਣੀ ਆ।
ਹਾਂਜੀ ਹਾਂ, ਇਹੋ ਜਿਹੇ ਹੋਣੇ ਆ। ਹਾਂ ਹਾਂ ਤੇ ਇਹਦਾ ਸੰਦੀਪ ਜੀ ਰੇਟ ਜੋ ਮਰਜ਼ੀ ਮੰਗ ਲਈਏ, ਝੋਟੀ ਹਾਂ ਨਾ ਇੱਕ ਲੱਖ ਦਸ ਹਜ਼ਾਰ ਦੀ ਦੇ ਦਾਂ।
ਹਾਂ, ਇੱਕ ਲੱਖ ਦਸ ਹਜ਼ਾਰ ਦੇਣੀ ਆ।
ਹਾਂਜੀ ਹਾਂਜੀ, ਰੇਟ ਜੋ ਮਰਜ਼ੀ ਮੰਗਾ ਲਓ।
ਚਲੋ ਠੀਕ ਆ ਬਾਈ ਜੀ,
ਝੋਟੀ ਦੁੱਧ ਸੇਵਾ ਕਰੂ, ਦੁੱਧ ਚੌਦਾਂ ਕਿਲੋ ਕਰੂਗੀ, ਪਰ ਜੇ ਕੋਈ ਸੇਵਾ ਕਰੂ ਤੇ ਮੇਰੇ ਆਖਿਆ ਨੇ।
ਬਸ ਠੀਕ ਆ, ਬਿਲਕੁਲ ਬਿਲਕੁਲ।
ਆ ਵੀ ਤਾਜੀ ਸੂਈ ਹੈ ਮੱਝ, ਉਹ ਬੱਚਾ ਜੇ ਚੌਥੇ ਦਿਨ ਦੀ ਸੂਈ ਆ, ਸੱਤ ਅੱਠ ਕਿਲੋ ਬੌਲੀ ਹੋਊਗੀ।
ਆ ਲਿਖਾ ਜੀ, ਠੀਕ। ਤੋਰੋ ਜੀ ਇਹ ਵੀ।
ਚਲੋ ਜੀ
ਲਓ ਜੀ ਵੇਖੋ, ਆ ਦੇਖੋ ਚੰਗੀ ਮੱਝ ਵੀ ਹੁਣ ਤੇ ਭਾਅ ਦੇ ਸਿਰ ਤੇ ਆ, ਭਾਅ ਵੀ ਬਿਲਕੁਲ ਜਾਇਜ਼ ਹੀ ਹੈ ਜੀ। ਤੇ ਮਾਲਵੇ ਬਾਈ ਜੀ ਇਹੋ ਜਿਹੀ ਮਿਲੀਆਂ ਉੱਥੇ ਕਿਹੜਾ ਗਾਂ ਆ ਚੱਲੀ ਜਾਂਦੀਆਂ ਜੀ।
ਬਸ ਜੀ ਬਸ। ਹੁਣ ਮਾਲਵੇ ਦੇ ਲੋਕੀ ਪਾਉਂਦੇ ਐਨੋ ਕਿਹੜੀ ਚੰਗੀ ਪਾਉਂਦੇ ਪਏ, ਵੇਖਣ ਦੇ ਵੇਖਣ ਦੇ ਹੁੰਦੇ ਨੇ।
ਆ ਬਿਲਕੁਲ ਜੀ, ਇੱਥੇ ਵਾਲੇ ਮਾਲਵੇ
ਹੁਣ ਹੁਣ ਇੱਥੋਂ ਇਹ ਇਹੋ ਮਾਲਵੇ ਜਿਹਾ ਬੰਦਾ ਜਿਹੜਾ ਲਿਆਉਂਦਾ ਕਹਿ ਦੇ ਤਾਂ ਇਹਨੂੰ ਮਾਲਵੇ ਕਹਿੰਦੇ ਮੰਗੀ ਆ ਨਾ ਮੰਗੀ ਵਾਹ ਵਾਹ।
ਆਈ ਵੇਖ, ਦੁੱਧ ਵੇਖਣਾ ਜੀ। ਹਾਂਜੀ ਬਿਲਕੁਲ, ਹਾਂਜੀ
ਸੰਦੀਪ ਜੀ ਹਾਂ ਦੇ ਨਾ ਹੀ ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਹੀ ਮੰਗਣਾ। ਅੱਸੀ ਮੰਗੀਏ, ਪਝੱਤਰ ਮੰਗੀਏ, ਸੱਤਰ ਹਜ਼ਾਰ ਦੀ ਐਵੇਂ ਗੱਲਾਂ ਬੰਦੇ ਨੇ।
ਸੱਤਰ ਹਜ਼ਾਰ ਦੀ। ਚਲੋ ਠੀਕ ਹੈ ਬਸ।
ਆਹ ਸੰਦੀਪ ਜੀ ਤਾਜੀ ਸੂਈ ਹੈ, ਮੈਂ ਖਲੋ ਜਾ ਕੋਣ, ਇਹ ਅੱਠਾਂ ਨੌਵਾਂ ਦਿਨਾਂ ਦੀ ਸੂਈ ਹੋਊਗੀ, ਅੱਠ ਕਿਲੋ ਦੁੱਧ ਹੋਊਗਾ।
ਹਾਂਜੀ ਠੀਕ ਆ। ਹੂੰ
ਇਹਦੀ ਵੀਡੀਓ ਜੇ ਲੰਕਦੀ ਦੀ ਜਿਹੜੀ ਕੋਈ ਮੰਗੂਗਾ ਦੇ ਦਾਂਗੇ। ਤੇ ਐਦਾਂ ਹੁਣੇ ਬਹਿ ਜਾਓ ਥੱਲੇ ਧਾਰ ਦੇ ਦਿਓ, ਪਸਮ ਆਊਗੀ, ਪਹਾੜਾਂ ਗੜੀ ਪਾ ਦਿਓ, ਬੱਚਾ ਮਰਿਆ।
ਹਾਂ, ਬੱਚਾ ਮਰ ਗਿਆ। ਠੀਕ ਆ।
ਉਹ ਉਧਰ ਆਪਾਂ ਜੇ ਪਾਉਂਦੀ ਰਹੀਏ, ਬੱਚਾ ਉਧਰ ਮਰੀ ਮਰਿਆ ਹੀ ਇਹਦਾ।
ਹਾਂਜੀ ਹਾਂਜੀ ਠੀਕ ਆ,
ਹਾਂਜੀ ਹਾਂ, ਆਪਣੀ ਸੱਜਰ ਦੀ ਸੌ ਪਰਸੈਂਟ ਗਰੰਟੀ ਹੋਊ।
ਬਿਲਕੁਲ ਜੀ। ਤੋਰੋ ਜੀ, ਮੈਂ ਨਾ ਲਿਆ ਹੋਇਆ ਕਿਹੜਾ ਸਾਹਿਬ।
ਕੋਈ ਵੀਡੀਓ ਮੰਗੂ, ਵੀਡੀਓ ਬਣਾ ਦਾਂਗੇ ਜੀ। ਹਾਂ, ਲੇਵਾ ਬੜਾ ਵਧੀਆ, ਦੁੱਧ ਮੈਂ ਨੌ ਦਸ ਕਿਲੋ ਦਊਗੀ।
ਹਾਂ
ਤੇ ਭਾਅ ਜਿਹੜਾ ਕਰਨਾ ਨਾ ਉਹਦੇ ਵਿੱਚ ਅੱਠ ਵੀ ਚੰਗਾ ਜੇ ਜਿਹੜਾ ਭਾਅ ਮੰਗਣਾ ਇਹਦਾ, ਮੈਂ ਇਹ ਵੀ ਗੱਲ ਤੁਹਾਨੂੰ ਨਾਲ ਦੱਸਦਾ ਹੈ ਵੀ ਝੋਟੀ ਮੱਝ ਸਿੰਗ ਹੀ ਥੋੜਾ ਜਿਹਾ ਖੁੱਲਾ ਵਾ।
ਹਾਂਜੀ ਹਾਂ, ਬਸ ਠੀਕ ਆ, ਬਿਲਕੁਲ। ਲਓ ਜੀ ਵੇਖੋ, ਨਹੀਂ ਚੰਗੀ ਦੁੱਧ ਵਾਲੀ ਮੈਂ ਜੀ।
ਹਾਂ ਹਾਂਜੀ ਹਾਂਜੀ, ਤੇ ਚਾਰੂ ਬੜੀ ਜਿਓ ਪਾ ਦੋ ਬੜੀ ਖਾਈ ਜਾਊਗੀ।
ਆ ਤੋਰੋ, ਲਓ ਜੀ ਵੇਖੋ ਕਰਾਂ ਜੀ। ਹਾਂਜੀ
ਗਰਮੀ ਬੜੀ, ਵਿਸਾਖੀ ਦੇ ਹਿਸਾਬ ਨਾਲ ਸੰਦੀਪ ਜੀ ਰੇਟ ਤੇਰਾ ਚਾਹੀਦਾ ਸੱਠ ਪੈਂਹਠ, ਪਚਵੰਜਾ ਦੇ ਦਈਏ।
ਠੀਕ ਆ,
ਹਾਂ ਨਹੀਂ ਹੋਰ ਛੱਡਦੇ ਨੇ ਯਾਰ, ਲੋਕੀਆਂ ਦੇ ਤੇਜ਼ੀ ਬੜੀ, ਆਪਾਂ ਜਾਇਜ਼ ਰੇਟ ਤੱਕਣਾ ਬਵੰਜਾ ਹਜ਼ਾਰ ਦੇ ਦੇਵਾਂਗੇ ਝੋਟੀ।
ਨਹੀਂ ਠੀਕ ਹੈ ਜੀ, ਜੀ ਜੀ ਬਿਲਕੁਲ।
ਜਵਾਬ ਬਿਲਕੁਲ ਸਹੀ ਆ। ਸੂਆ ਚੋ ਕੇ ਪੈਂਤੀ ਹਜ਼ਾਰ ਦੀ ਜਿਹਨੂੰ ਮਰਜ਼ੀ ਫੜਾ ਦਿਓ। ਸੰਦੀਪ ਜੀ ਆ ਝੋਟੀ ਆ ਦੂਜਾ ਸੂਆ, ਦੂਜਾ ਲੈ ਤੀਜਾ ਲਾ ਲੈ, ਆਪਣੇ ਘਰ ਦੀ ਤੇ ਜੀ।
ਹਾਂਜੀ ਬਿਲਕੁਲ।
ਇਹ ਆਪਾਂ ਚੈੱਕ ਪਾਸ ਕੱਲ ਕਰਾਈ ਆ, ਦੋ ਮਹੀਨੇ ਨਿਕਲੀ, ਦੋ ਦੀ ਕਹਿਣਾ ਇਹ ਨਹੀਂ ਲੋਕਾਂ ਨੂੰ ਵੀ ਦੋ ਦੀ ਆ ਤੈਨੂੰ ਚੌਂ ਦੀ ਕਹਿ ਦੋ ਕੋਈ ਗੱਲ ਨਹੀਂ, ਜੋ ਚਲ ਗਈ ਲੋਕਾਂ ਦੇ ਘਰ ਫਿਰ ਵੇਖੀ ਜਾਊ, ਤੇ ਬਾਅਦ ਚੈੱਕ ਕੋਈ ਕਰਾਵੇ ਤੇ ਫਿਰ ਦੋ ਦੀ ਲਿਖਣ ਨਾਲ ਮੈਨੂੰ ਕੱਢੇ ਗਾਲਾਂ ਨਾਲ ਲੋਕਾਂ ਨੇ ਬੜੇ ਵੇ ਨਾ ਚੁੱਪ ਕਰਦੇ ਆ ਕਰੀ ਜਾਵੇ।
ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ,
ਇਹਦੇ ਥੱਲੇ ਦੁੱਧ ਹੁਣ ਸਿਰਫ ਇਹਦੇ ਚਾਰ ਕਿਲੋ ਦੁੱਧ ਜਿੰਨਾ ਹੈਗਾ ਉਹਨਾਂ ਕਹਣਾ ਮੈਂ ਇੱਕ ਵੱਧ ਕਵਾਂ।
ਚਾਰ ਕਿਲੋ, ਬਿਲਕੁਲ ਸਹੀ ਗੱਲ ਹੈ ਜੀ।
ਇਹ ਜਾ ਕੇ ਕਿਸੇ ਦੇ ਘਰ ਤਿੰਨ ਦਵੇ ਚਾਰ ਦੇਈ ਜਾਵੇ, ਮੈਂ ਰੇਟ ਓਨਾ ਹੀ ਮੰਗਣਾ, ਪਰ ਇਹਨੂੰ ਪੱਠੇ ਜਿਹਨੇ ਅੱਠ ਮਹੀਨੇ ਪਾਉਣੇ ਆ ਨਾ ਉਸੇ ਹਿਸਾਬ ਦਾ ਰੇਟ ਮੰਗਾਂਗੇ।
ਹੂੰ ਹੂੰ
ਚਵਾਪ ਸਮਾ ਵਧੀਆ, ਥਾਂ 'ਚ ਕੋਈ ਨੁਕਸ ਨਹੀਂ, ਦੋ ਮਹੀਨੇ ਚੈੱਕ ਪਾਸ ਹੋਊਗੀ, ਸੌ ਪਰਸੈਂਟ ਗਾਰੰਟੀ ਹੋਊ।
ਚਲੋ ਤੋਰੋ ਜੀ।
ਖੋਲੋ ਜੀ।
ਲਓ ਜੀ, ਵੇਖੋ ਕਰਾਂ ਦੀ ਤੋਕੜ ਗੱਬਣ ਕਰਾਂ ਦੀ।
ਹਾਂ, ਤੇ ਰਾਤ ਹੀ ਆਈ ਹੈ, ਥੋੜੇ ਨਾ ਪੱਠੇ ਨੇ ਘੱਟ ਖਾਦੇ।
ਤੋਰੋ ਇੱਧਰ, ਵੇਖੋ ਕਰਾਂ ਜੀ ਐਨ।
ਹਾਂ, ਸਿੰਘ ਸੁੰਗ ਦੀ ਬਹੁਤ ਚੰਗੀ ਆ, ਸਾਫ ਸੁਥਰੀ ਆ, ਚਵਾਈ ਦੀ ਵੀ ਵਧੀਆ ਵਾ।
ਬਸ ਠੀਕ ਹੈ ਜੀ।
ਹਾਂਜੀ ਹਾਂਜੀ, ਪਤਾ ਨਹੀਂ ਹੁਣੇ ਲੇਟ ਬਲੀ ਕਿਸੇ ਵੇਲੇ ਮਹੀਂ ਲੇਟ ਨੂੰ ਖਾ ਜਾਂਦੀ ਆ।
ਹਾਂ ਬਿਲਕੁਲ ਜੀ ਬਿਲਕੁਲ, ਨਹੀਂ ਪਤਾ ਲੱਗਦਾ ਭਾਜੀ।
ਹਾਂਜੀ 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 ਹਾਂਜੀ, ਪਰ ਆਪਾਂ ਕੋਈ ਗੱਲ ਨਹੀਂ, ਜਾਇਜ਼ ਰੇਟ ਤੇ ਆਪਾਂ ਦੇ ਦੇਣੀ।
ਹਾਂਜੀ ਭਾਜੀ।
ਸੰਦੀਪ ਜੀ, ਇਹਨੂੰ ਡਾਂਗਾ ਵਾਲਿਆਂ ਦੇ ਇਹਦੇ ਚਾਲੀ ਹਜ਼ਾਰ ਦੀ ਵੀ ਹੈਗੀ ਆ, ਜਿਹਨੂੰ ਮਰਜ਼ੀ ਦੀਏ, ਪਰ ਆਪਾਂ ਹਾਂ ਦੇ ਨਾਲ ਪੈਂਤੀ ਹਜ਼ਾਰ ਰੁਪਇਆ ਲੈਣਾ ਇਹਦਾ ਸਿਰਫ।
ਹਾਂ ਨਹੀਂ ਠੀਕ ਹੈ ਜੀ।
ਸੋ ਕੋਈ ਗੱਲ ਨਾ ਕਿ ਕੋਈ ਸਾਂਭੂਗਾ ਸੱਤ ਅੱਠ ਮਹੀਨੇ, ਉਹਨੂੰ ਬਚਣੇ ਚਾਹੀਦੇ ਵਿਚਾਰੇ ਭੈਣ ਭਰਾ ਨੂੰ, ਇਹ ਥੋੜੀ ਵੀ ਅਸੀਂ ਗੱਲ ਘੁੱਟ ਦਈਏ, ਹਨਾ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਆਹ ਸੰਦੀਪ ਜੀ ਦੂਜਾ ਸੂਆ ਝੋਟੀ ਆ, ਇਹ ਸਾਢੇ ਛੇ ਮਹੀਨੇ ਗੱਭਣ ਆ,
ਹਾਂਜੀ। ਅੱਛਾ, ਸਾਢੇ ਛੇ ਮਹੀਨੇ ਦੀ।
ਸਾਢੇ ਛੇ ਮਹੀਨੇ ਜੀ, ਮਤਲਬ ਕਿ ਹੁਣ ਪੰਦਰਾਂ ਦਿਨ ਸੱਤ ਮਹੀਨੇ ਪੂਰੇ ਹੋ ਜਾਣੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਦੁੱਧ ਇਹਦੇ ਥੱਲੇ ਤਿੰਨ ਕਿਲੋ ਦੁੱਧ ਜੀ, ਭਾਵੇਂ ਇੱਕ ਟਾਈਮ ਚੋਲੋ ਤੇ ਭਾਵੇਂ ਦੋ ਟਾਈਮ ਚੋਲੋ, ਮਿਲਦੀ ਟੀਕੇ ਨਾਲ ਜੇ, ਕਿਸੇ ਦੇ ਘਰ ਟੀਕਾ ਲਵਾਵੇ ਨਾ ਲਵਾਵੇ, ਜਾ ਕੇ ਦੁੱਧ ਦਵੇ ਨਾ ਦਵੇ, ਥਣ ਪਾਸ ਹੈਗੇ, ਥਣਾਂ ਦੀ ਸੌ ਪਰਸੈਂਟ ਗਰੰਟੀ ਆ।
ਹਾਂਜੀ। ਨਾ ਬਿਲਕੁਲ, ਬਸ ਜੀ ਬਸ ਬਸ, ਬਿਲਕੁਲ ਜੀ, ਸਪਸ਼ਟ ਗੱਲ ਆ, ਸਹੀ ਗੱਲ ਹੈ ਜੀ।
ਹਾਂ, ਆਪਾਂ ਬਾਅਦ ਚ ਗੱਲਾਂ ਨਹੀਂ ਕਰਾਉਣੀਆਂ ਕਿਸੇ ਨੂੰ। ਹਾਂ, ਕੱਢੋ ਆਪਣੀ।
ਲਓ ਜੀ ਵੇਖੋ, ਗੱਬਣੀ ਹੈ ਜੀ ਗੱਲੀ ਬਸ।
ਹਾਂ, ਝੋਟੀ ਪਲੀ ਪੁਲੀ ਆ, ਵੱਡੀ ਝੋਟੀ, ਉਦਾਂ ਦੇਖਣ ਦੀ ਵੀ ਕਿੰਨੇ ਚਿਰ ਦੀ ਕਿੱਦਾਂ ਗੱਭਣਾ।
ਹਾਂ ਨਹੀਂ ਨਹੀਂ, ਬਹੁਤ ਪਲੀ ਹੈ ਭਾਈ ਜੀ। ਹਾਂ ਆ ਜਾਓ ਬਸ।
ਰਾਤੀ ਆਈ ਜੇ ਉਹਦੇ ਦੋਵੇਂ ਟਾਈਮ, ਆਪਾਂ ਨਹੀਂ ਸਵੇਰੇ ਚੋਈ ਆਪਾਂ ਦੋਵੇਂ।
ਬਿਲਕੁਲ ਸਹੀ ਸਹੀ ਗੱਲ ਹੈ ਜੀ।
ਹਾਂ, ਐਵੇਂ ਆਪਾਂ ਕੁਫਰ ਖੋਲੀਏ, ਫਾਇਦਾ ਕੋਈ ਨਹੀਂ ਗੱਲ ਦਾ।
ਚਲੋ
ਬਾਕੀ ਇਹ ਗੱਲ ਵੀ ਤਿੰਨਾਂ ਮਹੀਨੇ ਝੋਟੀ ਕਿਸੇ ਨੂੰ ਸਾਂਭੂਗਾ ਦੁੱਧ ਕਰੂਗੀ।
ਪੂਰਾ ਬਣ ਜਾ ਹੁਣ, ਕਿੰਨੀ ਪਲੀ ਪਈ ਹੈ ਜੀ?
ਹਾਂਜੀ ਹਾਂ, ਪੂਰੇ ਆ ਰਾਜੀ ਹੋਣੀ, ਸਿਰ ਮੂੰਹ ਦੀ ਚੰਗੀ ਹੈ, ਥਣ ਥੁਣ ਦੀ ਬੜੀ ਚੰਗੀ ਹੈ ਝੋਟੀ, ਦੁੱਧ ਵੀ ਚੰਗਾ ਦੇਂਦੀ, ਚੱਡਾ ਚੁੱਡਾ ਚੰਗਾ ਮਾਰਦੀ।
ਪੂਰੀ ਪਲ ਜਾਣਾ ਜੀ। ਬਿਲਕੁਲ ਜੀ। ਹਾਂਜੀ,
ਲਾਸਟ ਪੀਸ ਹੀ ਆਪਣਾ ਸੰਦੀਪ ਜੀ, ਬਿਲਕੁਲ ਗੱਲ ਉਹ ਕਰਦੀ ਹੈ।
ਲਾਸਟ ਪੀਸ ਜੀ। ਹਾਂਜੀ।
ਝੋਟੀ ਸੱਤਰ ਦੀ ਝੋਟੀ ਪੈਂਹਠ ਹਜ਼ਾਰ ਦੀ ਵਿਕਦੀ ਸੰਦੀਪ ਸਿੰਘ, ਝੋਟੀ ਬਾਹਠ ਹਜ਼ਾਰ ਦੀ ਵਿਕਦੀ ਹੈ, ਤੇ ਹਾਂ ਉਹਦੇ ਨਾਲ ਸੱਠ ਹਜ਼ਾਰ ਰੁਪਇਆ ਲੈਣਾ ਬਿਲਕੁਲ ਜਾਇਜ਼, ਭਾਵੇਂ ਇਹ ਇਹ ਤੋਂ ਘੱਟ ਵੱਧ ਨਹੀਂ ਕੋਈ, ਬਿਲਕੁਲ।
ਹਾਂ ਹਾਂਜੀ। ਚਲੋ ਠੀਕ ਆ, ਬਸ ਬਸ ਠੀਕ ਆ।
ਹਾਂਜੀ
ਦੇਖੋ ਜੀ, ਆਹ ਪਸ਼ੂ ਆ ਤੇ ਰੇਟ ਆ ਬਿਲਕੁਲ ਬਸ ਅੱਤ ਇਹ ਤੋਂ ਉੱਪਰ ਤਾਂ ਹੁਣ ਰੱਬ ਦਾ ਨਾਂ ਹੀ ਹੈ ਜੀ। ਠੀਕ ਹੈ ਜੀ, ਨਾਲੇ ਟਾਈਮ ਵੇਲੇ ਹੁਣ ਗਰਮੀ ਦੇ ਵਿਸਾਖੀ ਵਾਲੇ ਦਿਨ ਕਰੇ ਜੀ।
ਹਾਂ, ਵਿਸਾਖੀ ਆ ਤੇ ਕੋਈ ਗੱਲ ਨਹੀਂ, ਵਿਸਾਖੀ ਆਵੇ ਜੋ ਮਰਜ਼ੀ ਆਵੇ, ਰੇਟ ਜਾਇਜ਼ ਆਪਣੇ ਰੱਖਦੇ ਆ, ਰੱਖਾਂਗੇ ਵੀ ਸਦਾ।
ਹਾਂਜੀ ਹਾਂ ਬਿਲਕੁਲ ਜੀ ਬਿਲਕੁਲ, ਚਾਹੀਦੀ ਚਲੋ ਮੈਂ
ਹਾਂ, ਇਹ ਨਹੀਂ ਗੱਲ, ਮਿਹਨਤ ਇਹ ਮਿਹਨਤ ਥੋੜੀ ਵੱਧ ਕਰ ਲਾਂਗੇ ਸੰਦੀਪ ਜੀ, ਬਸ ਗੱਲ ਆ, ਹੋਰ ਨਹੀਂ ਗੱਲ ਕੋਈ, ਮਿਹਨਤ ਥੋੜੀ ਮਿਹਨਤ ਥੋੜੀ ਵੱਧ ਕਰ ਲਾਂਗੇ।
ਬਿਲ- ਬਿਲਕੁਲ ਭਾਜੀ ਬਿਲਕੁਲ। ਮੋਟਰਸਾਈਕਲ ਹੋਰ ਪੰਜਾਹ ਕਿਲੋਮੀਟਰ ਹੋਰ ਘੁੰਮ ਜੂ ਮੋਟਰਸਾਈਕਲ ਨਹੀਂ ਜੀ, ਮੋਟਰਸਾਈਕਲ ਪੰਜਾਹ ਕਿਲੋਮੀਟਰ ਹੋਰ ਘੁੰਮ ਜੂ।
ਹਾਂਜੀ, ਹੋਰ ਹੋਰ ਪੰਜਾਬ ਨੂੰ ਘੁਮਾ ਲਾਂਗੇ ਭੈਣ ਭਰਾ ਲਈ ਕਿਸੇ ਦੀ ਕੋਈ ਗੱਲ ਨਹੀਂ, ਕੋਈ ਗੱਲ ਹੋਈ।
ਹਾਂ ਬਿਲਕੁਲ ਜੀ।
ਹਾਂਜੀ, ਫੋਨ ਨੰਬਰ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ ਇਕਿਆਸੀ ਚਾਰ ਬਾਹਠ ਨੱਬੇ ਤਿੰਨ ਤੇਰਾਂ, ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ।
ਚਲੋ।
ਸਤਿ ਸ਼੍ਰੀ ਅਕਾਲ।
ਸਤਿ।